ਆਏ ਰ ਬਠੰਡਾ ਪੁਲਿਸ ਨੇ ਕਹਿੰਦੇ ਆਪਣੇ ਹੀ ਡਿਪਾਰਟਮੈਂਟ ਦੇ ਕੁੜੀ ਨੂੰ ਚਿੱਟਾ ਲੈ ਕੇ ਜਾਂਦੇ ਨੂੰ ਥਾਰ ਗੱਡੀ ਚ ਫੜ ਲਿਆ ਯਾਰ ਮੈਂ ਕਹੇ ਬਹੁਤ ਗਲਤ ਕੰਮ ਹੋਇਆ ਬਈ ਮੈਂ ਕੁੜੀ ਨੂੰ ਰਿਆ ਫੋਨ ਨੂੰ ਮੈਂ ਕਹੇ ਕੁੜੀਏ ਤੂੰ ਇੱਕ ਧੀ ਧਿਆਣੀ ਆ ਬਈ ਤੈਨੂੰ ਆ ਕੰਮ ਸ਼ੋਭਾ ਨਹੀਂ ਦਿੰਦਾ ਤੂੰ ਕਿਉਂ ਕੀਤਾ ਹੈ ਮੈਨੂੰ ਕਹਿੰਦੀ ਬਰੇ ਤੁਸੀਂ ਵੀ ਦਰਸਲ ਆਪਣਾ ਮਰਦ ਪ੍ਰਧਾਨ ਸਮਾਜ ਹੈ ਇਹ ਸਮਾਜ ਚ ਹੁੰਦੀ ਨਹੀਂ ਵੀ ਕੁੜੀਆਂ ਕਿਸੇ ਖੇਤਰ ਚ ਅੱਗੇ ਵਧਣ ਸਾਨੂੰ ਸਾਰੇ ਪਾਸਿਓ ਸਾਡੇ ਲੱਤਾਂ ਖਿੱਚੇ ਜਾਂਦੇ ਨੇ ਬਚਪਨ ਤੋਂ ਹੀ ਸਾਨੂੰ ਸਿਖਾਇਆ ਜਾਂਦਾ ਕੁੜੀਏ ਤੂੰ ਐ ਨਹੀਂ ਕਰਨਾ ਕੁੜੀਏ ਤੂੰ ਉਹ ਨਹੀਂ ਕਰਨਾ ਕਿਉਂ ਵੀ ਕੁੜੀਆਂ ਕਿਉਂ ਨਹੀਂ ਕਰ ਸਕਦੀਆਂ ਬਈ ਜੇ ਕੁੜੀਆਂ ਚੰਦ ਤੇ ਜਾ ਸਕਦੀਆਂ ਨੇ ਫਿਰ ਕੁੜੀਆਂ ਚੰਦ ਕਿਉਂ ਨਹੀਂ ਜਾ ਸਕਦੀਆਂ ਦਰਸਲ ਇਹ ਮਰਦ ਪ੍ਰਧਾਨ ਸਮਾਜ ਸਾਨੂੰ ਪਿੱਛੇ ਰੱਖਦਾ ਦਰਸਲ ਵੀਰੇ ਗੱਲ ਇਹ ਹੈ ਵੀ ਚਿੱਟਾ ਕੰਮ ਤੇ ਚਿੱਟਾ ਚੰਮ ਕਿਹਨੂੰ ਪਸੰਦ ਨਹੀਂ ਹੈਗਾ ਚਿੱਟਾ ਮੇਰਾ ਪੈਸੇ ਵੀ ਫੇਵਰੇਟ ਕਲਰ ਹੈ ਉਹਨਾਂ ਲੋਕਾਂ ਨੂੰ ਇਹ ਪ੍ਰੋਬਲਮ ਨਹੀਂ ਹੈਦੀ ਵੀ ਕੁੜੀ ਚਿੱਟਾ ਲੈ ਕੇ ਜਾਂਦੀ ਫੜੀ ਕਿ ਦਰਸਲ ਲੋਕਾਂ ਨੂੰ ਇਸ ਗੱਲ ਦੀ ਜੈਲ ਸੀ ਹੈ ਬੀ ਲਾਡਲੀ ਧੀ ਚੌਕ ਦੇ ਵਿੱਚ ਇੱਕ ਲਾਡਲੀ ਧੀ ਥਾਰ ਗੱਡੀ ਲੈ ਕੇ ਜਾ ਰਹੀ ਸੀ ਦਰਸਲ ਉਹਨਾਂ ਨੂੰ ਮੇਰੀ ਗੱਡੀ 'ਚ ਪ੍ਰੋਬਲਮ ਹੈ ਇਹ ਲੋਕ ਜਰਤੇ ਨਹੀਂ ਹੈਗੇ ਵੀ ਕੁੜੀਆਂ ਪਾਇਲਟ ਬਣ ਕੁੜੀਆਂ ਕਾਰਾਂ ਚਲਾਉਣਾ ਦਰਸਲ ਮੇਰੇ ਪਹਿਲਾਂ ਮੈਂ ਇਸ ਕੰਮ 'ਚ ਹੈ ਨਹੀਂ ਸੀ ਪਹਿਲਾਂ ਦਰਸਲ ਮੈਂ ਰਿਸ਼ਵਤ ਵਗੈਰਾ ਲੈ ਲੈਂਦੀ ਹੁੰਦੀ ਸੀ ਸੋਨਾ ਕੰਮ ਸੀ ਮੈਂ ਤਾਂ ਚਲਾਹੀ ਕੰਮ ਕਰਦੇ ਹਾਂ ਹੋਇਆ ਇੱਕ ਵਾਰੀ ਐਦਾਂ ਕਿ ਮੈਨੂੰ ਫੜ ਲਿਆ ਭਾਈ ਵਿਜੀਲੈਂਸ ਨੇ ਰੰਗੇ ਹੱਥੀ ਮੇਰੇ ਸੂਟ ਲਾਲ ਰੰਗ ਦਾ ਪਾਇਆ ਹੋਇਆ ਸੀ ਤੇ ਵਿਜੀਲੈਂਸ ਨੇ ਹੱਥ ਮੇਰੇ ਹਾਰੇ ਕਰਤੇ ਨੀਲ ਪੌਲਸ ਮੇਰੇ ਲਾਲ ਰੰਗ ਦੀ ਜਦੋਂ ਵੀਡੀਓ ਬਣੀ ਭਾਈ ਮੇਰੀਆਂ ਸਹੇਲੀਆਂ ਮੈਨੂੰ ਮਖੌਲ ਕਰਨ ਕਹਿੰਦੇ ਤੂੰ ਆਹ ਕਿ ਜਲੂਸ ਜਾ ਕੱਢੇ ਨਹੀਂ ਹੈ ਤੂੰ ਮੈਚਿੰਗ ਹੀ ਨਹੀਂ ਕੀਤੀ ਹੈਗੀ ਫਿਰ ਭਾਈ ਮੈਂ ਬਿਜੀ ਲੈਸ ਵਾਲਿਆਂ ਦੇ ਬਾਦੇ ਹੱਥ ਪੈਰ ਜੋੜੇ ਉਹਨਾਂ ਦੇ ਮੈਂ ਅੱਗੇ ਵੀਰੇ ਅੱਗੇ ਤੋਂ ਫੜ ਚਾਹੇ ਹਰ ਹਫ਼ਤੇ ਲਿਆ ਕਰੋ ਘਟੋ ਘਟ ਤੁਹਾਡੀ ਮੈਚਿੰਗ ਦਾ ਕਰਦੇ ਕਰੋ ਹੋਰ ਦੇਖ ਵੀਰੇ ਕਹਿੰਦੇ ਸਾਨੂੰ ਉੱਥੇ ਵੀ ਪਿਛਾ ਰੱਖਿਆ ਜਾਂਦਾ ਕੁੜੀਆਂ ਨੂੰ ਮੇਰੇ ਕੋਲੋਂ ਕਹਿੰਦੇ ਫੜਿਆ ਗਿਆ ਸੀ 50000 ਤੇ ਪੱਤਰਕਾਰਾਂ ਨੇ ਅਖਬਾਰ ਦੇ ਵਿੱਚ ਲਿਖਿਆ 5000 ਤੇ ਇੱਕ ਪਟਵਾਰੀ ਕੋਲੋਂ ਫੜਿਆ ਗਿਆ ਸੀ 5000 ਤੇ ਉਹਦਾ ਪਤਾ ਉਹਨਾਂ ਨੇ 1.5 ਲੱਖ ਲਿਆ ਮੁੰਡੇ ਨੂੰ ਅੱਗੇ ਰੱਖਦੇ ਨੇ ਸਾਰੇ ਕੰਮਾਂ 'ਚ ਸਾਨੂੰ ਕੁੜੀਆਂ ਨੂੰ ਪਿੱਛੇ ਰੱਖਦੇ ਨੇ ਫਿਰ ਭਾਈ ਮੈਂ ਇਹ ਕੰਮ ਛੱਡਤਾ ਮੈਂ ਸੋਚਿਆ ਰਿਸ਼ਤੇ ਵਾਲੇ ਕੰਮ 'ਚ ਮੈਚਿੰਗ ਨਹੀਂ ਹੈਗੀ ਆਪਾਂ ਕੰਮ ਉਹ ਕਰਨਾ ਜਿੱਥੇ ਮੈਚਿੰਗ ਹੋਵੇ ਫਿਰ ਆਹ ਕੰਮ ਸ਼ੁਰੂ ਕਰ ਲਿਆ ਭਾਈ ਇਹ 'ਚ ਮੈਚਿੰਗ ਕਰ ਹੈਗੀ ਆ ਤੁਸੀਂ ਆਪ ਦੇਖ ਲਓ ਥਾਰ ਗੱਡੀ ਵੀ ਕਾਲੀ ਸੀ ਤੇ ਮੇਰੇ ਕੰਮ ਵੀ ਕਾਲੇ ਨੇ ਸੂਟ ਮੈਂ ਜਿੱਟਾ ਪਾਇਆ ਹੋਇਆ ਸੀ ਤੇ ਮਾਲ ਵੀ ਅੰਦਰ ਜਿੱਟਾ ਸੀ ਹੁਣ ਫਿਰ ਕੰਮ ਵਧਿਆ ਮੈਂ ਤਾਂ ਸਰਕਾਰ ਨੂੰ ਇਹੀ ਕਹੂੰਗਾ ਵੀਰੇ ਕਿ ਸਾਨੂੰ ਕੁੜੀਆਂ ਨੂੰ ਵੀ ਅੱਗੇ ਰੱਖਿਆ ਜਾਵੇ ਸਾਨੂੰ ਕੁੜੀਆਂ ਨੂੰ ਵਿਸ਼ੇਸ਼ ਸ਼ੋਰਟ ਹੋਵੇ ਇਹੋ ਜੇ ਕੰਮ ਅਚ ਵੀ ਅਸੀਂ ਵੀ ਜੁੰਨੀਆਂ ਵੀ ਅਸੀਂ ਤਰੱਕੀ ਕਰੀਏ ਆਪਣੇ ਪੈਰਾਂ ਤੇ ਅਸੀਂ ਖੜੇ ਹੋਈਏ ਵੈਸੇ ਮੇਰੇ ਐਂਟ ਚ ਮੈਂ ਇਹੀ ਗੱਲ ਕਹਿਣਾ ਚਾਹੁੰਗਾ ਕੁੜੀਆਂ ਨੂੰ ਧਿਆਨੀਆਂ ਨੂੰ ਵੀਰੇ ਤੁਸੀਂ ਹੁੰਨਿਓ ਬਹੁਤ ਏਮੋਸ਼ਨਲ ਇਹੋ ਜੇ ਬੰਦੇ ਮਾਰਨ ਵਾਲਾ ਜਿਹੜਾ ਸਮਾਨ ਆ ਸੋਡੇ ਕੋਲੋਂ ਸ਼ੋਭਾ ਨਹੀਂ ਦਿੰਦਾ ਥੋਡੇ ਕੋਲੋਂ ਮਿਲਿਆ ਹਨਾ ਬਾਬੇ ਲਾਲ ਕ੍ਰਿ ਵੀ ਤੁਹਾਡਾ ਦਰਜਾ ਜਿਹੜਾ ਬਹੁਤ ਉੱਚਾ ਰੱਖਿਆ ਹੈ ਫੋਟੇ ਤੇ ਬਹੁਤ ਵਿਸ਼ਵਾਸ ਹੈ ਸਾਨੂੰ ਤੁਸੀਂ ਵੀਰੇ ਇਹੋ ਜੇ ਗੰਮਾਂ ਤੋਂ ਦੂਰ ਰਿਹਾ ਕਰੋ ਵੈਸੇ ਬਠਿੰਡਾ ਪੁਲਿਸ ਨੂੰ ਵੀ ਸਲੂਟ ਹੈ ਜਿਨ੍ਹਾਂ ਨੇ ਭਾਈ ਅਫਦੇ ਹੀ ਡਿਪਾਰਟਮੈਂਟ ਦੀ ਕੁੜੀ ਨੂੰ ਚੱਕ ਕੇ ਅੰਦਰ ਕਰਤਾ ਸਲੂਟ ਹੈ ਉਹਨਾਂ ਸਾਰੇ ਅਫਸਰਾਂ ਨੂੰ ਕੋਈ